ਜੈ ਗੁਰਦੇਵ, ਧੰਨ ਗੁਰਦੇਵ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਾਂਗਾ ਉਹਨਾਂ ਲੋਕਾਂ ਨੂੰ ਜੋ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੰਨਦੇ, ਵਾਕਈ ਹੀ ਕਹਿਣ ਕਿ ਅਸੀਂ ਉਹਦੇ ਪੈਰੋਕਾਰ ਹਾਂ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ ਔਰ ਪ੍ਰਸ਼ਾਸਨ ਤੱਕ ਪਹੁੰਚਾਉਣਗੇ, ਆਪਣੀ ਆਮ ਪਬਲਿਕ ਤੱਕ, ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਸੰਗਤਾਂ ਤੱਕ ਪਹੁੰਚਾਉਣਗੇ, ਤੇ ਨਹੀਂ ਤਾਂ ਬਾਕੀ ਦੂਰ ਹੀ ਰਹਿਣ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਸਿਰਫ ਔਰ ਸਿਰਫ ਨਾਰੇ ਜਕਾਰੇ ਲਾਉਣ ਨਾਲ ਗੱਲ ਨਹੀਂ ਬਣਨੀ। ਇਹ ਉਹ ਚੌਂਕ ਆ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਬਣਿਆ ਚੌਂਕ, ਜਿਸ ਦੇ ਵਿੱਚ ਇੱਥੇ ਸਭ ਤੋਂ ਜ਼ਿਆਦਾ ਜਕਾਰੇ ਲੱਗਦੇ ਆ ਕਿ ਗੁਰੂ ਰਵਿਦਾਸ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਕਿ ਗੁਰੂ ਰਵਿਦਾਸ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪਰ ਪਹਿਰਾ ਸਿਰਫ ਘੰਟੇ ਦੋ ਘੰਟਿਆਂ ਵਾਸਤੇ ਲਾਉਂਦੇ ਆ, ਧਰਨੇ ਤੱਕ ਹੀ ਰਹਿ ਜਾਂਦੇ ਸੀਮਤ। ਸੋ ਦੇਖੋ ਇਸ ਚੌਂਕ ਦੀ ਹਾਲਤ ਬਹੁਤ ਹੀ ਤਰਸਯੋਗ। ਸੋ ਦੇਖ ਸਕਦੇ ਹੋ ਰੋਡ ਦੀ ਵੀ ਹਾਲਤ ਜੋ ਚੌਂਕ ਦੇ ਆਲੇ ਦੁਆਲੇ ਆ, ਪੂਰਾ ਰੋਡ ਵੀ ਦੇਖ ਲਓ ਆਲੇ ਦੁਆਲੇ, ਔਰ ਇਸ ਚੌਂਕ ਦੇ ਵਿੱਚ ਅੰਦਰ ਔਰ ਬਾਹਰ ਦੋਨਾਂ ਪਾਸੇ ਦੀ ਹਾਲਤ ਦੇਖ ਲਓ। ਕੋਈ ਕਹਿ ਦੇਗਾ ਵੀ ਇਹ ਮੇਨ ਰੋਡ ਬੂਟਾ ਮੰਡੀ ਦਾ ਚੌਂਕ ਆ? ਕੋਈ ਕਹਿ ਦੇਵੇ ਵੀ ਬੂਟਾ ਮੰਡੀ ਦਾ ਚੌਂਕ ਆ ਇਹ? ਸੋ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ, ਕੱਲ੍ਹ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋਤੀ ਜੋਤ ਸਮਾਏ ਦਿਵਸ ਹੈ। ਪੰਦਰਾਂ ਜੂਨ ਹਾੜ ਦਾ ਮਹੀਨਾ ਚੜ੍ਹਨਾ ਹੈ ਔਰ ਹਾੜ ਦੇ ਮਹੀਨੇ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੋਤੀ ਜੋਤ ਸਮਾਏ ਸੀ। ਤੇ ਆਹ ਦੇਖ ਲਓ ਹਾਲਤ ਚੌਂਕ ਦੀ, ਇਹ ਗਮਲੇ ਲੱਗੇ ਹੋਏ ਆ ਜੋ ਇਸ ਵੇਲੇ ਬਿਲਕੁਲ ਸੁੱਕੇ ਪਏ ਆ, ਘਾਹ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈ, ਫੁੱਲ ਬੂਟਿਆਂ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈ, ਕੋਈ ਸਾਫ ਸਫਾਈ ਦਾ ਨਾਮੋ ਨਿਸ਼ਾਨ ਹੀ ਨਹੀਂ ਹੈ। ਦੇਖੋ ਮਿੱਟੀ, ਜਿੱਦਾਂ ਮਰਜ਼ੀ ਕੋਈ ਜੋ ਮਰਜ਼ੀ ਲਿਖੀ ਜਾਵੇ, ਆ ਦੇਖ ਲਓ ਮਿੱਟੀ। ਸੋ ਜਿਹੜਾ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਪਿਆਰ ਕਰਦਾ ਉਹ ਜ਼ਰੂਰ ਵੀਡੀਓ ਦੇਖੇ ਤੇ ਸ਼ੇਅਰ ਕਰੇ, ਨਹੀਂ ਤਾਂ ਬਾਕੀ ਗੱਲਾਂ ਕਰਨ ਵਾਲੇ ਬਹੁਤ ਹੈ ਸਾਡਾ ਸਮਾਜ, ਉਹ ਗੱਲਾਂ ਹੀ ਕਰਦਾ ਰਹਿੰਦਾ ਆ। ਤੇ ਬੜੇ ਦੁੱਖ ਦੀ ਗੱਲ ਆ ਕਿ ਉਹ ਗੱਲਾਂ ਕਰਦੇ ਰਹਿੰਦੇ, ਇੱਕ ਦੂਜੇ ਦੇ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਆ, ਪਰ ਜੇ ਸਪੋਰਟ ਕਰਨ ਵਾਲੇ ਜਾਂ ਸਾਥ ਦੇਣ ਵਾਲੇ ਬਹੁਤ ਘੱਟ ਹੁੰਦੇ ਆ। ਸੋ ਦੇਖੋ, ਕੋਈ ਵੀ ਗਮਲੇ ਦੇ ਵਿੱਚ ਕੋਈ ਫੁੱਲ ਬੂਟਾ ਕੋਈ ਨਜ਼ਰ ਨਹੀਂ ਆ ਰਿਹਾ। ਸਾਰੇ ਹੀ ਚੌਂਕ ਦਾ ਇਹੋ ਹਾਲ ਆ, ਸੁੱਕਾ, ਕੋਈ ਘਾਹ ਜਾਂ ਕੋਈ ਫੁੱਲ ਬੂਟਾ ਕੋਈ ਨਜ਼ਰ ਨਹੀਂ ਆ ਰਿਹਾ। ਸਿਰਫ ਗੱਲਾਂ ਕਰਨ ਵਾਲੇ ਤਾਂ ਬਥੇਰੇ ਮਿਲ ਜਾਂਦੇ ਆ, ਪਰ ਜੇ ਕਿਸੇ ਨੂੰ ਕਹਿ ਦੇਣਾ ਵੀ ਕੰਮ ਦਾ ਆ ਜਾਂ ਕੋਈ ਗੱਲ ਕਰਨੀ, ਫੇਰ ਕੋਈ ਨਹੀਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ ਜੀ।